ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਝੰਡੇਆਣਾ ਜੀ, ਚੜੈਕ ਝੰਡੇਆਣਾ ਵੀ ਕਹਿ ਦਿੰਦੇ ਆ, ਜ਼ਿਲ੍ਹੇ ਮੋਗੇ ਦਾ ਪਿੰਡ ਆ ਜੀ। ਅੱਜ ਦੀ ਵੀਡੀਓ 'ਚ ਤਿੰਨ ਨਗ ਆ, ਇੱਕ ਸੂਇਆ ਸਵਾਇਆ, ਇੱਕ ਗੱਬਣ ਆ ਤੇ ਇੱਕ ਤੋਕੜ ਆ। ਵੀਡੀਓ ਨੂੰ ਐਂਡ ਤੱਕ ਦੇਖਿਓ। ਮੁੱਲ ਬਾਈ ਦੇ ਬਿਲਕੁਲ ਛੋਟੇ ਛੋਟੇ ਰਹਿਣ ਵਾਲੇ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ ਜੀ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੱਖਣ ਸਿੰਘ ਜੌਹਲ, ਪਿੰਡ ਝੰਡੇ ਵਾਲਾ, ਚੜੈਕ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ।
9809794300।
ਤਿੰਨ ਨਗ ਆ ਬਾਈ?
ਹਾਂਜੀ, ਤਿੰਨ ਨਗ।
ਇਧਰੋਂ ਮੱਝ ਤੋਂ ਹੀ ਸ਼ੁਰੂ ਕਰਦੇ, ਸੂਏ ਸਵਾਏ ਨਗ ਤੋਂ। ਸੂਆ ਕਿੰਨਵਾਂ ਬਾਈ ਇਹਦਾ?
ਦੂਜਾ ਸੂਆ ਬਾਈ।
ਕਦੋਂ ਸੂਈ ਹੈ ਜੀ ਇਹ?
ਇਹ ਆਵੇ ਨਾੜੂ ਨਾਲ ਆ। 4 ਕੁ ਦਿਨ ਹੋ ਗਏ ਸੂਈ ਨੂੰ।
ਬੱਚਾ ਕੀ ਆ?
ਕੱਟਾ।
ਜੇਰ ਕੰਪਲੀਟ ਆ ਜੀ?
ਜੇਰ ਦੀ, ਥਣਾਂ ਦੀ, ਭਾਰ ਪਿੱਛੇ ਦੀ, ਸਾਰੇ ਕਾਹੇ ਦੀ ਤੈਨੂੰ ਹਰੇਕ ਵੀਡੀਓ 'ਚ ਆਪਾਂ ਕਹਿੰਦੇ ਆਪਣੀ ਗਾਰੰਟੀ ਹੋ।
ਫੁੱਲ ਗਾਰੰਟੀ ਆ।
ਫੁੱਲ ਗਾਰੰਟੀ ਉਹ ਦੁੱਧ ਅਗਲੇ ਦੀ ਸੇਵਾ ਦਾ।
ਦੁੱਧ ਸੇਵਾ ਦਾ।
8-9 ਕਿਲੋ ਬੋਲਾ ਤਿਆਰ ਆ ਝੋਟੀ ਥੱਲੇ।
ਜੋਖ ਦਾਂਗੇ।
ਦੋ ਟਾਈਮ ਚਾਰ ਟਾਈਮ ਅਗਲਾ ਚੋ ਕੇ ਤਸੱਲੀ ਕਰ ਲੇ।
ਠੀਕ ਆ, ਥੱਲੋਂ ਨਹੀਂ ਬਹਿ ਕੇ ਉੱਠਦਾ ਕੋਈ।
ਮੈਂ ਨਾ ਯਾਰ ਧਾਰਾਂ ਮਰਾ ਦੀਏ, ਫੇਰ ਹੀ ਤੋਰ ਕੇ।
ਮਰਾ ਦਿਓ ਵੀਰੇ। ਵਿੱਚ ਹੀ ਧਾਰਾਂ ਮਰਾ ਦਿਓ, ਕਿਸੇ ਵੀਰ ਨੇ ਦੂਰੋਂ ਲੈ ਕੇ ਜਾਣਾ।
ਕੋਈ ਯਾਰ ਆਨਲਾਈਨ ਅੱਗੇ ਆਪਣੀ ਵੀਡੀਓ ਤੇ ਨਾ ਆਨਲਾਈਨ ਮੰਗਾ ਲੈਂਦੇ, ਅਗਲਾ ਕਹਿੰਦਾ ਬਈ ਧਾਰਾਂ ਤਾਂ ਵੇਖ ਲਈਆਂ ਸਾਡੀਆਂ।
ਧਾਰਾਂ ਵੇਖੀਆਂ ਵੇ, ਗੰਢ ਮਰੋੜੀ ਦੀ ਜ਼ਿੰਮੇਵਾਰੀ ਆ।
ਸਾਰੇ ਕਾਹੇ ਦੀ ਗਾਰੰਟੀ, ਗੱਭਣ ਪਸ਼ੂ ਦੇ ਥਣਾਂ ਦੀ, ਭਾਰ ਪਿੱਛੇ ਦੀ ਆਪਣੀ ਫੁੱਲ ਗਾਰੰਟੀ ਹੋਊ।
ਬਾਕੀ ਪਿੱਠ ਪੂੜਾ ਵੀ ਚੰਗਾ, ਕੋਈ ਐ ਛੋਟੀ ਝੋਟੀ ਨਹੀਂ ਹਨਾ, ਜੇਲ ਵਾਲੀ ਆ, ਵੱਡੀ ਆ।
ਵੱਡੀ ਆ ਵੇਖ ਲੈ ਯਾਰ, ਆਪਾਂ ਅਗਲਾ ਭਰਾ ਕਹਿ ਦਈਏ ਹਰਿਆਣਿਓਂ ਲਿਆਂਦੀ ਆ, ਪਰ ਆਪਾਂ ਨਹੀਂ ਕਹਿੰਦੇ।
ਹਾਂ, ਐਵੇਂ ਆਪਾਂ ਉਹਦਾ ਕੋਈ ਫਾਇਦਾ ਨਹੀਂ, ਪਰ ਚੀਜ਼ ਬਹੁਤ ਚੰਗੀ ਆ ਹਨਾ। ਜਿਹਦੇ ਥੱਲੇ 8-9 ਕਿਲੋ ਬੌਲਾ ਹੀ ਆ ਤੇ ਲਾਲਾ ਸਾਹਿਬ ਤੂੰ ਕਿੰਨਾ ਦੁੱਧ ਪਿਆਜੂ, ਆਪਾਂ ਐਵੇਂ ਬਾਹਲਾ ਨਹੀਂ ਕਹਿੰਦੇ ਹਨਾ।
ਆ ਜਾ ਇੱਧਰ, ਆ ਜਾ, ਆ ਜਾ, ਆ ਜਾ, ਆ ਜਾ।
13-14 ਤਾਂ ਪਿਆਜੂ।
ਉਹ ਯਾਰ ਆਪਾਂ ਨਹੀਂ ਕਹਿੰਦੇ, ਆਪਾਂ 12 ਕੀ ਕਹਿ ਦਿਆਂਗੇ, 10 12।
ਆਪਾਂ 12 ਕੀ ਕਹਿ ਕੇ ਦੇਵਾਂਗੇ।
ਲੈ
ਲਓ ਚਵਾਈ ਵੇਖੋ, ਐਨ ਗੰਨੇ ਵਰਗੀ ਮੋਟੀ ਆ ਹਨਾ। ਮੂਰਲੇ ਥਣਾਂ ਚ ਵੀ ਵੀਰੇ ਮਾਰਦੀ। ਓਕੇ ਵੀਰੇ, ਠੀਕ ਆ। ਬਾਕੀ ਪਸਮਾ ਕੇ ਹਨਾ, ਥਣ ਵੀ ਪੂਰਾ ਸੋਹਣਾ ਸੱਟ ਲਿਆ, ਪੂਰਾ ਮੋਟਾ ਹੱਥੀ ਚਵਾਈ ਵਾਲਾ, ਭੂਰ ਨੀ ਛਿੱਟਾ ਨੀ ਗਾ। ਬਾਕੀ ਹਨਾ ਦੁਪਹਿਰੇ ਹੀ ਛੱਡ ਲਿਆ ਬੱਚਾ, ਐ ਕਰਮ ਵਾਲੀ ਨੂੰ ਕੋਈ ਪਰਵਾਹ ਨਹੀਂ, ਕਈ ਝੋਟੀਆਂ ਮਿਲਦੀਆਂ ਨੇ।
ਇਹ ਯਾਰ ਵੀਡੀਓ ਬਣਾਉਣੀਆਂ ਕਰਕੇ ਬਾਈ ਸਦਿਆਂ ਦੀਆਂ ਚੋਈਆਂ, ਐਵੇਂ ਆਪਾਂ ਕਹੀਏ ਟਾਈਮ ਟੂਮ ਕੋਈ ਨਹੀਂ ਲੱਗਾ ਇਹਨਾਂ ਨੂੰ। ਵੀਡੀਓ ਬਣਾਉਣੀ ਕਰਕੇ 4 ਵਜੇ ਦੀ ਚਵਾਈ ਹੋਈ ਆ।
ਤੜਕੇ 4 ਵਜੇ ਚੋਤੀ ਸੀ।
ਆਪਾਂ ਨੀ ਝੂਠ ਮਾਰਨਾ, 4 ਤੋਂ ਵੀ 15 ਮਿੰਟ ਪਹਿਲਾਂ ਦੀਆਂ ਚੋਈਆਂ।
ਠੀਕ ਆ, ਕਿਉਂਕਿ ਫੇਰ ਹੀ ਵੀਡੀਓ 'ਚ ਥੋੜੀ ਦਿੱਖ ਦਿੰਦੀ ਆ ਨਾ।
ਹਾਂ ਵੀਡੀਓ
ਜਿੰਨਾ ਦੱਸਿਆ ਓਨਾ ਤਿਆਰ ਹੋਊਗਾ, ਕਹਿਣ ਦੀ ਗੱਲ ਨਹੀਂ।
ਯਾਰ ਇਹ ਕਿਹੜਾ ਭੈਣ ਦੀ ਦੂਜੀ ਆ, ਵੇਖ ਲਾ ਹੁਣ ਦੱਸੂਗੀ ਤੈਨੂੰ,
ਨਾਲੇ ਜੇ ਬਾਜ਼ਾਰ ਛੱਡਿਆ ਹੁੰਦਾ ਤਾਂ ਫਸੀ ਖੜੀ ਹੋਣੀ ਸੀ ਬਈ।
ਹੁਣ ਦੱਸੂਗੀ।
ਮੰਨ ਲਓ ਆਪਾਂ ਚੋਈ ਨਾ ਹੁੰਦੀ ਤੜਕੇ, ਐਨ ਟੈਟ ਕੀਤਾ।
ਕੱਦ ਵੇਖ ਲਾ ਝੋਟੀ ਦਾ, ਸਿੰਗ ਵੇਖ ਲਾ, ਠੰਡੀ ਜਾਲੀ ਵੇਖ ਲਾ।
ਪਿੱਠ ਪੂੜਾ ਵੀ ਚੰਗਾ ਹਨਾ, ਨਿੱਗਰ ਨਰੋਈ ਆ ਪੂਰੀ, ਸੰਭੀ ਪਲੀ।
ਹਾਂ ਲੇਵਾ ਵਿਖਾ ਦੇ, ਸਵਾਰ ਕੇ ਲੇਵਾ ਵਿਖਾ ਦੇ।
ਲਓ ਹਵਾਨਾ ਵੀ HF ਗਾਈਆਂ ਵਾਂਗੂ ਫਿੱਟ ਫਿੱਟ ਲੇਵਾ, ਚੈੱਕ ਕਰ ਸਕਦੇ ਹੋ। ਹੁਣ ਚੈੱਕ ਕਰੋ ਥਣ ਪਸਮਾ ਕੇ ਕਿੰਨਾ ਸੋਹਣਾ ਕੱਢਿਆ ਇਹਨੇ।
ਦੂਜੇ ਪਾਸੋਂ ਵੀ ਦਿਖਾ ਦੇ।
ਇੱਧਰ ਨੂੰ ਲੈ ਚੱਲੀਏ ਆਪਾਂ।
ਆ ਮੂੰਹ ਵੀ ਦਿਖਾ ਦੇ।
ਲਓ ਜੀ, ਫੇਸ ਕੁਆਲਿਟੀ ਵੀ ਸੋਹਣੀ ਆ, ਨਿੱਗਰ ਨਰੋਈ ਵੀ ਚੰਗੀ ਆ। ਦੁੱਧ ਬਾਈ ਕਹਿੰਦਾ ਬਾਹਲਾ ਨਹੀਂ, ਆਪਾਂ ਕਹਿੰਦੇ 12 ਕਿਲੋ ਹੀ ਮੰਨ ਕੇ ਆ ਜਿਓ ਤੁਸੀਂ। ਥਣ ਇੱਧਰਲੇ ਪਾਸੇ ਤੋਂ ਵੀ ਚੈੱਕ ਕਰ ਲਓ।
ਸਿੰਗ ਤੇ ਮੂੰਹ ਵੇਖ ਲੈ ਕਿੰਨਾ ਸੋਹਣਾ। ਭਲਾ ਯਾਰ ਆਪਾਂ ਹਰਿਆਣਿਓਂ ਕਹਿ ਦਈਏ, ਪਰ ਆਪਾਂ ਨਹੀਂ ਹਰਿਆਣੋਂ ਲਿਆਂਦੀ, ਆਪਾਂ ਇੱਥੋਂ ਹੀ ਲਈ ਆ।
ਆਪਾਂ ਲੋਕਲ ਹੀ ਲਈਆਂ।
ਲੋਕਲ ਹੀ ਲਈਆਂ।
ਪਰ ਹੈ ਚੰਗੀ ਆ।
ਹਾਂ, ਸਾਰੀ ਚੰਗੀ ਆ।
ਭਾਅ ਕਿੱਡਾ ਕੁ ਕਰਨਾ ਫਿਰ?
ਭਾਅ ਜਿੱਡਾ ਮਰਜ਼ੀ ਕਰਾ ਲਾ ਯਾਰ।
ਜਾਇਜ਼ ਕਰਦੀ ਫਿਰ।
ਭਾਅ ਤਾਂ ਆਪਾਂ ਦੇ ਜਾਇਜ਼ ਹੀ ਹੁੰਦੇ ਆ ਆਪਾਂ।
ਮੁੱਲ ਉਹ ਕਰੀ ਬਈ ਅਗਲਾ ਕਵੇ ਸਾਈ ਪਾਓ ਸਿੱਧੀ, ਹਨਾ?
ਭਾਅ ਤਾਂ ਯਾਰ ਆਪਾਂ ਹਰੇਕ ਵੀਡੀਓ 'ਚ ਆਪਣੇ ਨਾਲੋਂ ਜਾਇਜ਼ ਤਾਂ ਕੋਈ ਪਾਉਂਦਾ ਹੀ ਨਹੀਂ, ਤੈਨੂੰ ਵੀ ਪਤਾ। ਤਾਂ ਹੀ ਆਪਣੀਆਂ ਵਿਕੀ ਜਾਂਦੀਆਂ। ਕਰ ਦਈਏ 1.5?
ਨਹੀਂ ਯਾਰ, ਜਾਇਜ਼ ਲੈਣੇ ਜਿਹੜੇ।
ਲੱਖ ਦੀ ਦੇ ਦਿੰਨੇ ਆ।
ਹੋਰ ਮਾਣ ਤਾਨ ਲੱਖ ਚੋਂ ਕਿੰਨਾ ਕਰ
95,000 ਦੀ 100 ਕਿਲੋਮੀਟਰ ਪਹੁੰਚ ਹੋ ਜੂ।
ਕੱਲੀ ਤੇ?
ਕੱਲੀ ਤੇ 100 ਕਿਲੋਮੀਟਰ 95,000 ਚ ਪਹੁੰਚ ਕਰ ਦਿਆਂਗੇ।
ਨਹੀਂ ਦੇਣੀ ਕਿਸੇ ਨੇ ਆਹ ਮੁੱਲ ਚ।
ਐਡੀ ਮੈਂ ਦੇਣੀ ਨਹੀਂ ਬਾਈ, ਇਹ ਡੇਢ ਮੰਗਦੇ ਸੀ ਅਗਲੇ।
ਭਲਾ ਗੇੜਾ ਕੱਢ ਕੇ ਆ ਜਾਣਾ।
ਭਲਾ ਯਾਰ ਸਾਰੇ ਪੰਜਾਬ 'ਚ ਗੇੜਾ ਕੱਢ ਲੈਣ ਵੀ ਇਹੋ ਜਿਹੀ ਝੋਟੀ ਕੋਈ ਦੇ ਦੇਵੇ 95,000 ਦੀ ਤੇ ਆਪਾਂ ਕੰਮ ਹੀ ਛੱਡ ਦਿਆਂਗੇ।
ਝੋਟੀ 'ਚ ਕੱਚ ਕੋਈ ਵੀ ਨਹੀਂ ਬਈ, ਚੈੱਕ।
ਸੂਈ ਸਵਾਈ ਯਾਰ ਸਾਰੇ ਕਾਸੇ ਵੱਲੋਂ ਪੂਰੀ ਆ।
ਪੂਰੀ ਆ, ਪੂਰੀ ਆ, ਸਹੀ ਗੱਲ ਆ। ਬਾਕੀ ਚੰਗੀ ਚੀਜ਼ ਆ। ਤੇ 2 ਨੰਬਰ ਬਾਈ, ਇਹਦਾ ਸੂਆ ਕਿੰਨਵਾਂ ਜੀ?
ਦੂਜਾ ਸੂਆ ਇਹਦਾ ਵੀ ਬਾਈ।
ਠੀਕ ਆ, ਇਹ ਸਮਾਂ ਕਿੰਨਾ ਕੁ ਲੈਂਦੀ ਆ?
ਇਹ ਲੈ ਜੂਗੀ ਹਫਤਾ 10 ਦਿਨ।
ਥੋੜੀ ਜਿਹੀ ਲਿੱਸੀ ਆ ਪਹਿਲਾਂ ਹੀ।
ਥੋੜੀ ਜਿਹੀ ਫਿੱਕੀ ਆ।
ਸਾਂਭੀ ਨਹੀਂ ਕਿਸੇ ਨੇ।
ਸਾਂਭੀ ਹੁੰਦੀ ਤਾਂ ਤਾਂ ਹੀ ਫੇਰ ਅਗਲੇ ਨੇ ਮੰਗਣਾ ਵੀ ਸਵਾ ਸੀ।
ਫੇਰ ਇਹ ਤਾਂ ਗੱਲ ਹੈਗੀ, ਹੁਣ ਮਿਲ ਵੀ ਕੱਟੀਆਂ ਵਾਲੇ ਮੁੱਲ 'ਚ
ਹੁਣ ਤੋਕੜਾਂ ਦੇ ਮੁੱਲ 'ਚ, ਤੋਕੜਾਂ ਦੇ ਮੰਗਦੇ ਇੰਨੇ ਨੇ, ਤੂੰ ਵੀਡੀਓ ਪਾਉਣਾ ਹੀ ਆ। ਲੋਕ ਤੋਕੜਾਂ ਦੇ ਇੰਨੇ ਨੇ ਮੰਗਦੇ ਜਿੰਨੇ ਦੀ ਆਪਾਂ ਅੱਜ ਦੇ
ਜਿੰਨੇ ਦੀ ਦੇ ਦੇਣੀ। ਕਿੰਨਾ ਪਿਆ ਜੀ ਦੁੱਧ?
ਦੁੱਧ 10 ਕਿਲੋ ਇਹਨੇ ਵੀ ਦੇ ਜਾਣਾ, ਝੋਲ ਵਾਲੀ, ਇਹ ਕਿਹੜਾ ਭੈਣ ਦੀ ਸ਼ੂਕਰ ਦੂਜੀ ਆ।
ਬਾਕੀ ਜੇ ਸਾਂਭ ਵਾਲੇ ਘਰੇ ਜਾ ਵੜੀ
ਸਫਾਈ ਵੇਖ ਕਿੱਡੀ ਯਾਰ, ਥਣ ਵੇਖ, ਨਾੜਾਂ ਵੇਖ ਉਧਰਲੇ ਪਾਸੇ ਦੇ ਤੇ। ਮੈਂ ਬਾਹਰ ਕੱਢਦਾ, ਖੜ ਜਾ।
ਲੈ ਚੱਲੀ ਫਿਰ। ਬਾਕੀ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਚੰਗੀ ਆ ਹਨਾ। ਸਾਂਭੀ ਥੋੜੀ ਜੀ ਘੱਟ ਆ, ਪਹਿਲਾਂ ਦੱਸ ਦਿੰਨੇ ਆ ਬਈ ਥੋੜੀ ਜੀ ਲਿੱਸੀ ਆ, ਪਰ ਜੇ ਗਾਂ ਸਾਂਭ ਵਾਲੇ ਘਰੇ ਜਾ ਵੜੀ ਤਾਂ ਫਾਇਦਾ ਹੀ ਹੋ ਜਾਣਾ ਅਗਲੇ ਦਾ ਹਨਾ।
ਬਰਾੜਾ ਕੱਲ ਦੀ ਆਈ ਆ, ਰੱਜਣ ਤੇ ਨਹੀਂ ਆਈ ਇਹ।
ਅੱਛਾ, ਖਾਈ
ਕਿਸੇ ਨੇ ਪਤਾ ਨਹੀਂ ਕੀ ਇਹਨੂੰ ਪਾਇਆ ਕਿ ਨਹੀਂ ਪਾਇਆ ਵਾ, ਰੱਜਣ ਤੇ ਨਹੀਂ ਆਈ ਇਹ। ਮੈਂ ਬੱਸ ਕਰਾਈ ਇਹਦੀ ਵੀ ਬੱਸ ਕਰ, ਪੱਠੇ ਖਾਣੋਂ ਹਟ ਜਾ, ਹਟਦੀ ਨਹੀਂ।
ਠੀਕ ਆ।
ਹਾਂ,
ਆਪ ਹੀ ਪੱਠੇ ਪਾਸੇ ਕਰਨੇ ਪੈਂਦੇ ਆ।
ਮੈਂ ਕਿਹਾ ਯਾਰ ਸੂਣ ਵਾਲੀ ਆ, ਮੈਂ ਥੋੜਾ ਡਰਦਾ ਹੀ, ਪਰ ਭਾਰ ਪਿੱਛੇ ਦੀ ਸਾਰੇ ਕਾਹੇ ਦੀ ਗਾਰੰਟੀ ਆ। ਕੋਈ ਚੱਕਰ ਹੀ ਨਹੀਂ, ਜਿੰਨੇ ਮਰਜ਼ੀ ਕੋ ਸੱਟੀ ਆ।
ਠੀਕ ਆ। ਠੀਕ ਆ।
ਬਾਕੀ ਵੇਲਾ ਇਹ ਵੀ ਝੋਟੀ ਅੰਗ ਆ, ਸਾਰੇ ਪਾਸੋਂ ਇਹ ਵੀ ਇੱਕੋ ਜਿਹੀ।
ਇਹਦਾ ਸਾਂਭ ਵਾਲੇ ਪੱਖ ਤੋਂ ਥੋੜੀ ਜੀ ਆ, ਊਂ ਹੈ ਝੋਟੀਆਂ 'ਚ ਹੀ ਪੈ ਜਾਂਦੀ ਆ।
ਲੇਵਾ ਲੂਵਾ ਵਿਖਾ ਦੇ, ਨਾੜਾਂ ਨੂੜਾ, ਦੁੱਧ ਵਾਲੀ ਆ ਯਾਰ, ਇਹ ਕਿਹੜਾ ਦੂਜੀ ਆ।
ਲੇਵਾ ਲੂਵਾ ਉਹਨਾਂ ਨਾਲੇ 10 ਕਿਲੋ ਦੁੱਧ ਤਾਂ ਕੋਈ ਮਰਦੀ ਨਹੀਂ, ਮਿਲ ਵੀ ਫਿਰ ਐਵੇਂ ਵਾਂਗੂ ਜਾਣੀ, ਇੰਨੇ 'ਚ ਕੋਈ ਵਹਿ
ਸਾਰਾ ਸਿਆਲ ਸਾਰੀ ਗਰਮੀ ਅਗਲਾ ਨਜ਼ਾਰੇ ਲਊਗਾ ਯਾਰ।
ਨਜ਼ਾਰੇ ਲਊ।
ਤੋਕੜ ਲੈਣ ਨਾਲੋਂ ਤਾਂ ਛੜਾ ਖਾਣ ਨਾਲੋਂ ਤਾਂ ਚੰਗੀ ਆ।
ਤੇ ਬਾਅਦ ਚ ਉਹਨੇ ਦੀ ਤੋਕੜ ਗੱਭਣ ਭਲਾ ਫੇਰ ਵੇਚ ਦੇ।
ਫੇਰ ਵੇਚ ਦੇਣ।
ਦੁੱਧ ਪੀ ਕੇ ਆਪਦਾ। ਛੋਟਾ ਜਿਹਾ ਭਾਅ ਇਹਦਾ।
85 ਦੀ ਦੇ ਦਈਏ।
85 ਨਹੀਂ ਯਾਰ, ਮਾਣ ਤਾਣ।
75,500 ਦੀ ਹਾਂ ਨਾ ਹੀ ਹੋਣੀ ਆ। ਕੋਈ ਚੰਗੀ ਲੱਗਦੀ ਫੋਨ ਲਾ ਲੇ ਮੇਰਾ ਬਾਈ, ਕੋਈ 70 72 ਵਾਲਾ ਫੋਨ ਨਾ ਲਾਵੇ।
ਜਵਾਬ ਹੀ ਹੈ 70 72 ਵਾਲੇ ਨੂੰ।
70 72 ਵਾਲੇ ਨੂੰ ਜਵਾਬ ਆ, 75,500 ਚੋਂ ਛੋਟ ਕਰਦੇ 500 ਰੁਪਈਆ।
ਹਾਂ ਨਹੀਂ ਮੁੱਲ ਮਿਲਣਾ, ਖੁਸ਼ੀ ਨਾਲ।
ਖੁਸ਼ੀ ਨਾਲ। ਤੇ ਪਰ ਦੇਣੀ ਨਹੀਂ ਕਿਸੇ ਨੇ, ਤੋਕੜਾ ਤੋਕੜਾ ਵੇਚਦੀਆਂ ਇੰਨੇ ਇੰਨੇ ਦੀਆਂ।
ਨਹੀਂ ਦੇਣੀ।
ਤੂੰ ਵੀਡੀਓ ਪਾਈ ਆ, ਸਾਰੇ ਬੰਦੇ ਵੀ ਤੋਕੜਾ ਗੱਭਣਾਂ ਵੇਚਦੇ ਇੰਨੇ ਇੰਨੇ ਦੀਆਂ।
ਤੋਕੜਾ ਵੇਚਦੇ। ਹਾਂ, ਇੰਨੇ ਦੀਆਂ, ਇੰਨੇ ਦੀ ਤਾਂ ਜਦੋਂ ਮਰਜ਼ੀ ਦੇ ਦੇ ਤੋਕੜ ਗੱਭਣ, ਜਦੋਂ ਮਰਜ਼ੀ 6 ਮਹੀਨੇ ਚੋ ਕੇ ਵੀ।
ਪੂਰੀ ਯਾਰ ਜੈਲੀ ਆ, ਚਾਰੂ ਬਥੇਰੀ ਆ, ਸੰਭਰੀ ਦਰਿਆ ਦੀ।
ਹੂੰ
ਜੇ ਮੇਰੇ ਕੋਲੇ 10 ਦਿਨ ਰਹਿ ਗਈ ਤਾਂ ਇਹਨੇ ਸਾਹ ਨਹੀਂ ਬਣ ਜਾਣਾ। ਪਰ ਆਪਣੇ ਕੋਲੇ ਖੜਨੀ, ਤੈਨੂੰ ਪਰ ਆਪਣਾ ਭਾਅ ਲੋਟ ਆ।
ਹੂੰ ਠੀਕ ਆ। ਇਹ ਤਾਂ ਵੀਡੀਓ ਪਈ ਤੇ ਉੱਡ ਜਾਣਾ ਮਾਲ ਬਾਈ।
ਹਾਂ,
ਤੇ ਆਹ ਵੈੜ ਆ ਗਈ ਹੈ ਇੱਕ ਯਾਰ,
ਵੈੜ ਲਿਆਂਦੀ ਯਾਰ ਕੀ।
ਤੇ ਸੂਆ ਕਿੰਨਾ ਬਈ ਇਹਦਾ?
ਸੂਆ ਕੋਈ ਦੂਜਾ ਤੀਜਾ ਜਿਹੜਾ ਮਰਜ਼ੀ ਮੰਨ ਲਿਆ, ਆਪਣੀ ਖਰੀਦੀ ਆ ਯਾਰ।
ਆਪਣੀ ਖਰੀ। ਠੀਕ ਆ, ਕਿੰਨਾ ਦੁੱਧ ਆ?
ਆਪਾਂ 10 ਕਿਲੋ ਚੋ ਕੇ ਲਈ ਆ।
ਹੂੰ
ਆਪਾਂ ਜੇ ਕੋਈ ਆਨਲਾਈਨ ਮੰਗਾਉਂਦਾ ਤਾਂ 8 ਦੀ ਗਾਰੰਟੀ ਆ, ਤੇ ਨਹੀਂ ਆਪਣੇ ਘਰੇ 9 ਕਿਲੋ ਚਵਾ ਜਾਂਗੇ।
ਹੂੰ 9 ਕਿਲੋ ਮੱਝਾਂ ਵਰਗਾ ਹੋਊਗਾ।
ਜਮਾਂ ਮੱਝਾਂ ਵਰਗਾ ਸੀਲ ਸਲੱਗ ਚਵਾਈ, ਜਿਹੜਾ ਥਣ ਉਹ ਜੀ ਕੋਈ ਚਵਾਈ ਆ।
ਲੈ ਜਿਵੇਂ ਮਰਜ਼ੀ ਬਹਿ ਜੇ ਹਨਾ, ਕੋਈ ਮੁੱਠੀ ਵਾਲਾ ਥਾਣਾ।
ਲੈ ਨਾ ਨਾ ਯਾਰ, ਕੋਈ ਚੱਕਰ ਹੀ ਨਹੀਂ, ਕੁਛ ਨਹੀਂ ਬਾਈ, ਇਹ ਨਹੀਂ ਪਤਾ, ਐਵੇਂ ਕਹਿ ਦਈਏ ਆਪਾਂ ਝੂਠ ਮਾਰੀ ਜਾਈਏ, ਕਿਹੜਾ ਆਪਾਂ ਲੱਖ ਦੀ ਦੇਣੀ ਆ ਇਹ।
ਤੇ AI ਵਗੈਰਾ ਤਾਂ ਨਹੀਂ ਹੋਈ? ਹਾਂ, ਐਵੇਂ ਕਹਦੇ ਕਿ ਇਹ ਤਾਂ ਗੱਲ ਹੈਗੀ ਆ। ਦੁੱਧ 10 ਕੱਦ ਕਾਠ ਵਾਲੀ ਆ।
50 ਵਾਲੀ ਜਰਸੀ ਆ।
HF ਜਿੱਡਾ ਕੱਦ ਆ ਇਹਦਾ, ਪੈਂਦੀ ਜਰਸੀ ਚ ਕੱਦ HF।
ਹਾਂ, ਲੇਵਾ ਵੇਖ ਕੇ ਅਗਲਾ ਕਹੂ 15 ਕਿਲੋ ਹੋਊਗਾ।
ਇਹ ਤਾਂ ਗੱਲ ਹੈਗੀ ਆ। ਸੱਜਰ ਦਾ ਰਿਕਾਰਡ ਇਹਦਾ ਚੰਗਾ ਹੋਊ, ਕਿਉਂਕਿ ਵੈੜ ਚ ਬਰੀਕੀਆਂ ਬਾਹਲੀਆਂ, ਮਿਲਕ ਵੇਨ ਚੰਗੀ ਆਉਂਦੀ ਆ, ਸਟਰੋਂਗ ਮੁੱਠੀ ਵਾਲਾ ਥਣ।
ਬਾਕੀ ਭਲਾ ਇੱਥੇ ਹੀ ਆਪਾਂ ਜਵਾਕ ਨੂੰ ਬਹਾ ਦਿੰਦੇ, ਇੱਧਰ ਆਈ ਤੂੰ ਮੜਿਆ ਐ ਬੈਠੀ ਓਏ,
ਅੱਛਾ ਅੱਛਾ, ਇੰਨੀ ਕਰਮ ਵਾਲੀ ਜੀ ਸਿਫਤ ਆ ਹੈ ਇਹਦੀ। ਲਓ ਪੁੱਠੇ ਪਾਸੇ ਬਹਿ ਜਾ, ਜਿੱਧਰ ਮਰਜ਼ੀ ਬਹਿ ਜਾ, ਜਿੱਧਰ।
ਇੱਧਰ ਪੁੱਠੇ ਪਾਸੇ ਬਹਿ ਕੇ ਵਿਖਾ ਦੇ। ਬਹਿ ਜਾ ਬਹਿ ਜਾ ਬਹਿ ਜਾ, ਲੈ
ਲੈ ਚੈੱਕ ਕਰੋ। ਨਹੀਂ ਆਏ ਕਿੱਥੇ ਡਰਦਾ ਕਾਹਨੂੰ ਆ, ਕੁਛ ਨਹੀਂ ਕਹਿੰਦੀ ਕਰਮ ਵਾਲੀ।
ਬਹਿ ਕੇ ਵਿਖਾ ਦੇ, ਕੋਈ ਨਹੀਂ, ਬਹਿ ਕੇ ਥਾਣਾ ਨੂੰ ਹੱਥ ਲਾ ਕੇ ਲੈ।
ਲੈ ਜਿਵੇਂ ਕੋਈ ਮਰਜ਼ੀ ਬੈਠਾ ਰਵੇ। ਕਿੱਡਾ ਕੁ ਭਾਅ ਫਿਰ ਇਹਦਾ?
ਇੰਨੇ ਮੁੱਲ 'ਚ ਤਾਂ ਕਿਸੇ ਨੇ ਵੱਛੀ ਵੀ ਨਹੀਂ ਦੇਣੀ ਜਿਹੜੇ ਮੁੱਲ 'ਚ ਆਪਾਂ ਦੇ ਦੇਣੀ।
ਇਹ ਕਿੰਨੇ ਚ?
ਹਾਂ, ਦੇ ਦਈਏ 35,000 ਦੀ,
ਨਾ ਜੀ ਨਾ, ਧੱਕਾ ਧੱਕਾ।
25 ਦੀ ਦੇ ਦਈਏ, ਹਜੇ ਵੀ ਧੱਕਾ, 22,000 ਦੀ ਦੇ ਦਿਆਂਗੇ।
ਹਾਂ, 22,000 ਚ
22,000 ਚੋਂ ਵੀ ਮਾਨ ਤਾਨ ਕਰਦਾ, ਖੁੱਲਾ ਕਰ ਦੇ।
ਉਹਦੇ ਚ ਵੀ ਮਾਣਦਾ। ਦੁੱਧ 10 ਕਿਲੋ ਆ।
ਦੁੱਧ ਯਾਰ 10 ਹੀ ਆ, ਆਪਾਂ 8 ਦੀ ਗਾਰੰਟੀ ਦੇਵਾਂ ਜੇ ਕੋਈ ਆਨਲਾਈਨ ਮੰਗਾਵੇ।
ਹੂੰ
ਆਪਣੇ ਘਰੇ ਦੋ ਡੰਗ 9 ਕਿਲੋ ਅਗਲਾ ਮਿਣ ਕੇ ਲੈ ਜੇ।
ਠੀਕ ਆ।
ਦੁੱਧ ਇਹਨੇ ਜੇ ਕੋਈ ਸਾਂਭ ਲੂਗਾ, ਗਰੀਬ ਘਰੋਂ ਲਈ ਆ, ਦੁੱਧ 12-13 ਕਿਲੋ ਦੇਈ ਜਾਣਾ।
ਹੂੰ ਹੂੰ
ਤੇ ਇਹਨੇ ਦੀ ਫੇਰ ਐ ਚੋ ਕੇ ਸਾਰਾ ਸਿਆਲ, ਜਦੋਂ ਮਰਜ਼ੀ ਅਗਲਾ ਵੇਚ ਲੇ।
ਹੂੰ
ਹੁਣ ਤੂੰ ਵੀ ਸਿਆਣਾ ਵੀ ਕਿਹੋ ਜਿਹਾ ਥਣ ਆ, ਉਹ ਜੀ ਚਵਾਈ ਆ, ਤੇ ਨਹੀਂ ਦੇਣੀ ਨਹੀਂ ਕਿਸੇ ਨੇ।
ਠੀਕ ਆ। ਨਹੀਂ ਦੇਣੀ ਬਈ, ਸਹੀ ਗੱਲ ਆ। ਚੀਜ਼ ਬਹੁਤ ਚੰਗੀ ਆ, ਇਹਨਾਂ ਦੀ ਦੇਣੀ ਵਾਕਈ ਨਹੀਂ ਦੇਣੀ ਬਈ ਕਿਸੇ ਨੇ।
ਮੱਝ ਦੇ ਯਾਰ ਮੁੱਲ ਦੀ ਆ, ਉਧਰੋਂ ਲੱਖ ਵਾਲੀ ਮੱਝ ਚੋਲਾ ਤੇ ਉਧਰੋਂ ਇਹਨੂੰ ਚੋਲਾ।
22,000 ਰੁਪਿਆ ਮੁੱਲ ਆ ਇਹਦਾ। ਦੁੱਧ 8 ਕਿਲੋ ਆਨਲਾਈਨ ਦੀ ਗਾਰੰਟੀ, 9 ਕਿਲੋ ਘਰ ਦੀ ਗਾਰੰਟੀ, ਤੇ ਦੁੱਧ 10 ਹੀ ਨਿਕਲੂਗਾ, ਬੇਫਿਕਰ ਹੋ ਕੇ। ਜੇ ਬਈ ਤਿੰਨੇ ਹੀ ਲੈ ਜੇ।
ਤਿੰਨਾਂ ਤੇ ਮਾਨਤਾਨ ਵੱਧ ਕਰ ਦਿਆਂਗੇ।
ਖੁੱਲਾ ਮਾਨਤਾਨ ਹੋ ਜਾਊਗਾ?
ਖੁੱਲਾ ਖੁੱਲਾ ਆਪਾਂ ਯਾਰ ਵੈਸੇ ਵੀ ਅੱਗੇ ਕਰ ਹੀ ਦਿੰਦੇ ਆ, ਆਪਾਂ ਜਿਹੜਾ ਮੰਗਦੇ ਆ ਆਪਾਂ ਨੂੰ ਉਹ ਤਾਂ ਕੋਈ ਹਰੇਕ ਹੀ ਨਹੀਂ ਦਿੰਦਾ। ਤੇ ਆਪਾਂ ਅੱਗੇ ਵੀ ਬਾਈ ਕਰਕੇ ਤੋਰਦੇ ਆ। ਬਾਕੀ ਭੈਣਾਂ ਬਹੁਤ ਫੋਨ ਲਾਉਂਦੀਆਂ, ਕਹਿਣਗੀਆਂ ਛੋਟੇ ਮੁੱਲ ਦੀ, ਛੋਟੇ ਮੁੱਲ ਦੀ। ਬਾਈ ਬਾਹਰੋਂ ਨਾ ਮਾਲ ਮਿਲਦਾ ਨਹੀਂ।
ਨਹੀਂ।
ਅਸੀਂ ਕੀ ਕਰੀਏ, ਸਾਡੇ ਕਿਹੜਾ ਵੱਸ ਆ, ਛੋਟੇ ਮੁੱਲ ਦੀ ਆ, ਸਾਡਾ ਵੀ ਜੀ ਕਰਦਾ ਲੈਣ ਨੂੰ। ਤੇ ਇੱਕ ਮੇਰਾ ਬਾਈ ਥੋੜਾ ਜਿਹਾ ਤੇਰਾ ਵੀ ਲਾਂਭਾ ਆਇਆ, ਉਹ ਕਹਿੰਦੇ ਬਾਈ ਨੂੰ ਕਹਿੰਦੇ ਵੀ ਤਰੀਕ ਪਾ ਦਿਆ ਕਰੇ ਉੱਤੇ।
ਠੀਕ ਆ, ਤਰੀਕ ਅੱਜ ਦੱਸ ਦਿੰਨੇ ਆ।
ਹਾਂਜੀ।
ਆਪਾਂ ਬੋਲ ਕੇ ਹੀ ਦੱਸ ਦਿੰਨੇ ਆ ਬਈ, ਤਰੀਕ ਹੈਗੀ ਅੱਜ ਜੀ 7 ਤਰੀਕ ਆ, 12ਵਾਂ ਮਹੀਨਾ ਤੇ 2025। ਠੀਕ ਆ ਬਾਈ, ਇਹ ਤਰੀਕ ਆ, ਨੋਟ ਕਰ ਲਿਓ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।